Balachaur Ropar national highway ਤੇ ਨੇੜੇ ਪਿੰਡ ਰਕੜਾ ਬੇਟ ਵਿਖੇ ਰਾਤ 12 ਵਜੇ ਦੇ ਕਰੀਬ ਇੱਕ ਵਰਨਾ car ਤੇਜ਼ ਰਫ਼ਤਾਰ ਹੋਣ ਕਾਰਨ ਬੇਕਾਬੂ ਹੋ ਕੇ ਪਲਟੀਆਂ ਖਾਂਦੀ ਖੇਤ ਵਿੱਚ ਜਾ ਡਿੱਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ssf team ਦੇ ਇੰਚਾਰਜ ASI Kuldeep Kumar ਨੇ ਦੱਸਿਆ ਕਿ ਉਹਨਾਂ ਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਕਿ ਰਕੜਾ ਬੇਟ ਦੇ ਨਜ਼ਦੀਕ ਵਰਨਾ car ਦਾ ਐਕਸੀਡੈਂਟ ਹੋ ਗਿਆ ਹੈ। ਜਦੋਂ ਉਹਨਾਂ ਦੀ police ਟੀਮ ਨੇ ਜਾ ਕੇ ਦੇਖਿਆ ਤਾਂ ਇੱਕ ਕਾਲੇ ਰੰਗ ਦੀ ਵਰਨਾ car ਖੇਤ ਵਿੱਚ ਡਿੱਗੀ ਹੋਈ ਸੀ, ਪਰ car ਚਾਲਕ ਮੌਕੇ ਤੇ ਮੌਜੂਦ ਨਹੀਂ ਸੀ ਅਤੇ ਵਰਨਾ car ਦੀਆਂ ਦੋਨੋਂ ਨੰਬਰ ਪਲੇਟਾਂ ਮੌਜੂਦ ਨਹੀਂ ਸਨ। ਜਦੋਂ ਪੱਤਰਕਾਰਾਂ ਨੇ ਇਸ ਸੰਬੰਧੀ police ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। PUBLIC SPOT NEWS ਦੇ ਨਾਲ balachaur ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਪਰਮਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਹੈ ਜੀ ਇਹ ਜਿੱਥੇ ਕੁ ਹੋਇਆ ਜੀ ਇਹ?
ਇਹ ਰੱਕੜਾ ਬੇਟ ਹੈ ਜੀ balachaur.
ਤੇ ਇਹ ਜਿਹੜੀ car ਤੁਸੀਂ ਇੱਥੇ ਦੁਕਾਨ ਕਰਦੇ ਆ, ਇਹ ਜਿਹੜੀ car ਹੈ, ਇਹ ਕੋਈ ਆਈਡੀਆ ਵੀ ਕਦੋਂ ਹੋਇਆ ਇਹਦਾ ਐਕਸੀਡੈਂਟ, ਜਿਹੜਾ ਹਾਦਸਾ ਹੋਇਆ ਜੀ?
ਨਹੀਂ, ਇਹਦਾ ਕੋਈ ਪਤਾ ਨਹੀਂ ਜੀ, ਇਹ ਤਾਂ ਸਵੇਰੇ 7 ਵਜੇ ਆ ਕੇ ਦੇਖੀ ਸਰ।
ਤੇ ਇੱਥੇ 7 ਵਜੇ ਆਏ ਤੁਸੀਂ?
ਜੀ ਸਰ।
ਤੇ ਕੋਈ police ਵਗੈਰਾ ਆਈ ਉਰੇ?
ਜੀ ਸਰ, ਆਏ ਸੀਗੇ ਮੁਲਾਜ਼ਮ ਜੀ।
ਤੇ ਕਿੱਥੋਂ ਕਿ ਬਲਾਚੌਰੋਂ ਕਿੱਥੋਂ?
balachaur ਸਰ ਆਏ।
ਤੇ ਕੀ ਗੱਲਬਾਤ ਹੋਈ ਉਹਨਾਂ ਨਾਲ ਫਿਰ?
ਉਹ ਕਹਿੰਦੇ ਵੀ ਜਦੋਂ ਤੱਕ ਸਾਡੀ ਕੋਈ ਇਨਕੁਆਇਰੀ ਨਹੀਂ ਪੂਰੀ ਹੁੰਦੀ, ਜਦੋਂ ਤੱਕ ਕੋਈ ਇੱਥੋਂ ਨਹੀਂ ਉਠਾਵਾਂਗੇ ਜੀ।
ਤੇ ਇਹ ਵੈਸੇ ਤੁਹਾਨੂੰ ਕਿੰਨੇ ਕੁ ਵਜੇ ਦਾ ਹਾਦਸਾ ਲੱਗਦਾ ਜੀ ਇਹ?
ਇਹ ਰਾਤ ਦਾ ਸਰ, 8 ਵਜੇ ਤੋਂ ਬਾਅਦ ਦਾ ਸਰ।
8 ਵਜੇ ਤੋਂ ਬਾਅਦ ਦਾ।
ਹਾਂਜੀ ਸਰ।
ਤੇ ਹੋਰ ਤਾਂ ਨਹੀਂ ਕੋਈ ਇਹਦਾ car ਦਾ ਮਾਲਕ ਆਇਆ ਕੋਈ ਇੱਥੇ?
ਨਹੀਂ ਸਰ, ਆਇਓ ਖੜੇ ਉੱਧਰਲੇ ਪਾਸੇ ਗੱਡੀ ਲੈ ਉਹ ਗੱਡੀ ਲੈ ਖੜੇ ਉੱਧਰਲੇ ਪਾਸੇ ਜੀ।
ਹੈਂ ਜੀ? ਅੱਛਾ, ਉਹ ਕੋਈ ਪਤਾ ਕਿੱਧਰੋਂ ਆਏ, ਕਿੱਥੇ ਦੇ ਬੰਦੇ?
ਇਹ ਨਹੀਂ ਪਤਾ ਕਿਸ ਪਿੰਡ ਦੇ ਜੀ।
ਅੱਛਾ, ਤੁਹਾਡੇ ਨਾਲ ਉਹਨਾਂ ਨਾਲ ਹੋਈ ਕੋਈ ਗੱਲਬਾਤ?
ਨਹੀਂ ਸਰ, ਸਾਡੇ ਨਾਲ ਕੋਈ ਗੱਲ ਨਹੀਂ।
ਠੀਕ ਹੈ ਜੀ।